ਅਮਰੀਕਾ ਦੀ ਸਪੇਸ ਏਜੰਸੀ NASA ਦੇ ਦੋ ਐਸਟਰੋਨੌਟ ਸੁਨੀਤਾ ਵਿਲਅਮਜ਼ ਅਤੇ ਬਚ ਵਿਲਮੋਰ ਸਪੇਸ 'ਚ ਫਸੇ। ਦੱਸ ਦਈਏ ਕਿ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ 10 ਦਿਨਾਂ ਦੇ ਮਿਸ਼ਨ ਲਈ ਸੁਨੀਤਾ ਵਿਲਅਮਜ਼ ਅਤੇ ਬਚ ਵਿਲਮੋਰ ਨੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਪਹੁੰਚਣ ਲਈ 5 ਜੂਨ ਨੂੰ ਉਡਾਨ ਭਰੀ ਸੀ। ਹਾਲਾਂਕਿ ਦੋਨੋਂ ਐਸਟਰੋਨੌਟਸ ਦੀ ਵਾਪਸੀ ਦੀ ਉਮੀਦ 12 ਜੂਨ ਤੱਕ ਲਗਾਈ ਜਾ ਰਹੀ ਸੀ, ਪਰੰਤੂ ਕੁਝ ਕ੍ਰਿਟੀਕਲ ਐਰਰ ਆਉਣ ਤੋਂ ਬਾਅਦ ਰਾਕੇਟ 'ਚੋਂ ਹੀਲੀਅਮ ਲੀਕੇਜ ਅਤੇ ਥਰਸਟ ਦੀ ਸਮੱਸਿਆ ਕਾਰਨ ਦੋਨੋਂ ਐਸਟਰੋਨੌਟਸ ਸਪੇਸ ਦੇ ਵਿੱਚ ਫਸ ਚੁੱਕੇ ਹਨ। ਇੱਥੇ ਇਹ ਵੀ ਦੱਸਣਾ ਲਾਜ਼ਮ ਹੋਏਗਾ ਕਿ NASA space X ਤੋਂ ਮਦਦ ਲੈਣ ਦੀ ਬਜਾਏ ਬੋਇੰਗ ਕੰਪਨੀ ਤੋਂ ਆਪਣਾ ਰਾਕੇਟ ਤਿਆਰ ਕਰਵਾ ਕੇ ਇਸ ਮਿਸ਼ਨ ਤੇ ਭੇਜ ਰਿਹਾ ਸੀ, ਜਦਕਿ ਹੁਣ ਨਾਸਾ ਨੂੰ ਫਿਰ ਤੋਂ ਐਲਨ ਮਸਕ ਦੀ ਕੰਪਨੀ ਸਪੇਸ ਐਕਸ ਤੋਂ ਮਦਦ ਦੀ ਜ਼ਰੂਰਤ ਪੈ ਸਕਦੀ ਹੈ ਕਿ ਦੋਨੋਂ ਐਸਟਰੋਨੌਟਸ ਨੂੰ ਜਲਦੀ ਹੀ ਧਰਤੀ ਤੇ ਵਾਪਸ ਲਿਆਉਣ ਦੇ ਲਈ ਕੋਈ ਨਾ ਕੋਈ ਇੰਤਜ਼ਾਮ ਕਰਨਾ ਜ਼ਰੂਰੀ ਬਣ ਚੁੱਕਿਆ ਹੈ। ਬੋਇੰਗ ਕੰਪਨੀ ਦੇ ਤਿਆਰ ਕੀਤੇ ਇਸ ਰਾਕੇਟ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਐਸਟਰੋਨੌਟਸ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਨਾਸਾ ਦੁਆਰਾ ਇਸ ਮਿਸ਼ਨ ਦੇ ਲਈ ਬੋਇੰਗ ਕੰਪਨੀ ਤੋਂ ਇੱਕ ਸਪੈਸ਼ਲ ਰਾਕੇਟ ਤਿਆਰ ਕਰਵਾਇਆ ਗਿਆ ਸੀ। ਹਾਲਾਂਕਿ ਨਾਸਾ ਸਪੇਸ ਐਕਸ ਐਲਨ ਮਸਕ ਤੋਂ ਕੋਈ ਮਦਦ ਨਹੀਂ ਲੈਣਾ ਚਾਹੁੰਦਾ ਸੀ, ਪਰੰਤੂ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਹਨ ਕਿ ਹੁਣ ਨਾਸਾ ਨੂੰ ਸਪੇਸ ਐਕਸ ਤੋਂ ਵੀ ਮਦਦ ਲੈਣੀ ਪੈ ਸਕਦੀ ਹੈ। ਹਾਲਾਂਕਿ ਬੋਇੰਗ ਕੰਪਨੀ ਦੁਆਰਾ ਤਿਆਰ ਕੀਤੇ ਇਸ ਰਾਕੇਟ ਦੇ ਵਿੱਚ ਮੁੱਖ ਸਮੱਸਿਆ ਹੀਲੀਅਮ ਗੈਸ ਦੇ ਲੀਕੇਜ ਨੂੰ ਦੱਸਿਆ ਜਾ ਰਿਹਾ ਹੈ, ਜਿਸ ਕਾਰਨ ਨਾਸਾ ਦੇ ਦੋਨੋਂ ਐਸਟਰੋਨੌਟਸ ਅਣਮਿੱਥੇ ਸਮੇਂ ਲਈ ਸਪੇਸ ਦੇ ਵਿੱਚ ਫਸ ਚੁੱਕੇ ਹਨ।